ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ। ਤੇ ਨਾ ਆਪਣੀ ਵਾਕ ਕੰਪਲੀਟ ਹੋਣ ਵਾਲੀ ਸੀ ਤੇ ਮੈਂ ਕਹਿਣਾ ਵਲੌਗ ਦੀ ਸਟਾਰਟਿੰਗ ਕਰ ਦਈਏ। ਜੇ ਸਟਾਰਟਿੰਗ ਕੀਤੀ ਹੋਵੇ ਤਾਂ ਫਿਰ ਉਸ ਤੋਂ ਬਾਅਦ ਬੰਦਾ ਕਲਿੱਪਸ ਲਾਈ ਜਾਂਦਾ ਹੈ ਨਾ ਨਾਲ ਦੀ ਨਾਲ, ਨਹੀਂ ਫਿਰ ਸਟਾਰਟਿੰਗ ਕਰਨੀ ਔਖੀ ਲੱਗਦੀ ਹੈ ਵਲੌਗ ਦੀ। ਕੋਈ ਵੀ ਕੰਮ ਜਿਵੇਂ ਕਹਿ ਦਈਏ ਨਾ, ਸਟਾਰਟ ਕਰਨਾ ਔਖਾ ਲੱਗਦਾ, ਉਹ ਤੋਂ ਬਾਅਦ ਤਾਂ ਨਿਬੜ ਹੀ ਜਾਂਦਾ ਫਿਰ, ਉਹ ਗੱਲ ਹੈ। ਸੋ ਉਹੀ ਕੰਮ ਵਲੌਗ ਦੇ ਵਿੱਚ ਆ ਕਿ ਸਟਾਰਟ ਕਰਨਾ ਔਖਾ ਲੱਗਦਾ ਇੱਕ ਵਾਰੀ। ਤੇ ਮਸ਼ੀਨ ਆਪਣੀ ਲਾਤੀ ਆ, ਮਸ਼ੀਨ ਚੱਲੀ ਜਾਂਦੀ ਆ। ਹਜੇ ਮੰਮੀ ਨੇ ਧਾਰ ਕੱਢਣੀ ਆ, ਮੰਮੀ ਨੇ ਅਜੇ ਗੋਹਾ ਵਗੈਰਾ ਇਕੱਠਾ ਕਰ ਲਿਆ। ਪਸ਼ੂ ਤਾਂ ਆਪਣੇ ਤਿੰਨ ਹੀ ਆ, ਮੱਝ, ਗਾਂ ਤੇ ਇੱਕ ਕੱਟੀ। ਤੇ ਸੇਲ ਕਰਤੀ ਸੀ ਆਪਾਂ ਗਾਂ। ਤੇ ਹੁਣ ਤੋਂ ਬਾਅਦ ਤਾਂ ਮੇਰੇ ਮਿੰਟ ਤਾਂ ਕੁਛ ਕੁ ਹੀ ਰਹਿ ਗਏ, ਇੱਕ ਦੋ ਮਿੰਟ ਰਹਿ ਗਿਆ ਸੀ, ਇੱਕ ਦੋ ਮਿੰਟ ਵਾਕ ਦਾ ਰਹਿ ਗਿਆ ਸੀ, ਬਾਕੀ ਕੰਮ ਨਿਬੇੜ ਹੀ ਲਿਆ ਵੀ। ਰਾਤ ਨੂੰ ਟਾਈਮ ਨਾਲ ਸੋਈਏ ਫੇਰ ਹੀ ਸਵੇਰੇ ਉੱਠਿਆ ਜਾਂਦਾ। ਹਜੇ ਤਾਂ ਫਿਰ ਵੀ ਟਾਈਮ ਨਾਲ ਸੁੱਤਾ ਨਹੀਂ ਜਾਂਦਾ, ਦਸ ਤਾਂ ਵੱਜ ਹੀ ਜਾਂਦੇ ਆ। ਜੇ ਕਿਤੇ ਬੰਦਾ ਨੌ ਕੁ ਵਜੇ ਸੋ ਜੇ ਨਾ, ਫੇਰ ਕਿਤੇ ਗੱਲਬਾਤ ਐਂਡ ਆ, ਫਿਰ ਬੰਦਾ ਵਾਹਵਾ ਸਦੇਹਾਂ ਉੱਠ ਖੜ੍ਹਦਾ ਹੈ ਨਾ। ਜੇ ਪਹਿਲਾਂ ਮਾਰਨਿੰਗ ਉੱਠਦੀ ਸੀ ਮੈਂ, ਬਟ ਹੁਣ ਰਾਤ ਨੂੰ ਦਸ ਤਾਂ ਵੱਜ ਹੀ ਜਾਂਦੇ ਆ, ਆਮ ਜਿਹੀ ਗੱਲ ਹੀ ਆ। ਬਾਕੀ ਜਿਵੇਂ ਜਿਵੇਂ ਹੈ ਨਾ ਟਾਈਮ ਬਦਲੂਗਾ, ਉਵੇਂ ਪਤਾ ਲੱਗੂ ਟਾਈਮ ਦਾ। ਤੇ ਲਓ ਜੀ, ਵਾਕ ਹੋ ਗਈ ਕੰਪਲੀਟ ਆਪਣੀ। ਤੇ ਆਪਾਂ ਪੀਂਦੇ ਪਾਣੀ, ਪਾਣੀ ਵਾਲਾ ਗਲਾਸ ਹੋ ਗਿਆ, ਪਾਣੀ ਵਾਲਾ ਗਲਾਸ। ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਕੋਈ ਵੀ ਚੀਜ਼ ਰਾਤ ਲਈ ਯੂਜ਼ ਕਰਨੀ, ਪਹਿਲਾਂ ਧੋ ਕੇ ਫਿਰ ਯੂਜ਼ ਕਰੋ। ਨਾਰਮਲ ਜਿਹਾ ਪੀਓ, ਠੰਡਾ ਤਾਂ ਪੀਂਦੇ ਨਹੀਂ, ਨਾਰਮਲ ਵਾਰਮ ਜਿਹਾ ਪੀਵਾਂਗੇ ਨਾ। ਲਓ ਜੀ, ਕਿਉਂਕਿ ਨਾ ਸੁਬਾਹ ਤੋਂ ਪਾਣੀ ਇੱਕ ਘੁੱਟ ਪੀ ਕੇ ਮੈਂ ਕੰਮ ਤੇ ਲੱਗ, ਮਤਲਬ ਵਾਕ ਤੇ ਲੱਗ ਜਾਂਦੀ ਹੁੰਦੀ ਹਾਂ, ਇੱਕ ਘੁੱਟ ਹੀ ਪੀਂਦੀ ਹੁੰਦੀ ਹਾਂ। ਕਿਉਂਕਿ ਨਾ ਸੁਬਾਹ ਪਤਾ ਕਿਉਂ ਇੱਕ ਘੁੱਟ ਪੀਣੀ ਪੈਂਦੀ ਆ? ਕਿਉਂਕਿ ਨਾ ਪਾਣੀ ਆ ਜਿਹੜਾ ਏਸੀ ਦੇ ਵਿੱਚ ਠੰਡਾ ਹੋ ਜਾਂਦਾ ਬੋਤਲਾਂ, ਤੇ ਫਿਰ ਤਾਂ ਕਰਕੇ ਠੰਡਾ ਪਾਣੀ ਪੀਣ ਨੂੰ ਜੀਅ ਨਹੀਂ ਕਰਦਾ। ਸੁਬਾਹ ਸੁਬਾਹ ਠੰਡਾ ਪਾਣੀ ਪੀਣ ਨੂੰ ਜੀਅ ਨਹੀਂ ਕਰਦਾ, ਇੱਕ ਘੁੱਟ ਪੀਂਦੀ ਫਿਰ ਅੰਦਰ ਮੈਂ, ਤੇ ਪੀ ਕੇ ਤੇ ਬਸ ਆ ਕੇ ਵਾਸ਼ਰੂਮ ਵਗੈਰਾ ਹੋ ਕੇ ਇੱਧਰ ਨਾਲ ਦੀ ਨਾਲ ਵਾਕ ਲੱਗ ਜਾਣੀ। ਤੋਂ ਨਾਰਮਲ ਵਾਟਰ ਪੀਵਾਂਗੇ, ਬਾਹਰ ਬਹੁਤਾ ਤੱਤਾ ਤੇ ਨਾ ਬਹੁਤਾ ਠੰਡਾ। ਠੰਡਾ ਵੀ ਮਾੜਾ ਤੇ ਬਹੁਤਾ ਤੱਤਾ ਵੀ ਮਾੜਾ ਹੈ। ਕੂਲਰ ਚੱਲਦਾ, ਮੈਂ ਕਿਹਾ ਮਾੜੇ ਪਿੱਛੇ ਕਰ ਲਈਏ।
ਚਾਹ ਦੀ ਫੀਲਿੰਗ ਜਿਹੀ ਦਿੰਦਾ ਮੈਨੂੰ ਤਾਂ ਪਾਣੀ ਵੀ। ਚਾਹ ਦਾ ਕਿੱਸਾ ਸੁਣ ਲਓ। ਚਾਹ ਮੈਂ ਮਾਰਨਿੰਗ ਨਹੀਂ ਨਾ ਪੀਂਦੀ ਬਿਲਕੁਲ ਵੀ, ਅਤੇ ਪਰ ਮੈਂ ਚਾਹ ਗਿਆਰਾਂ ਵਜੇ ਵਾਲੀ ਪੀਂਦੀ ਹਾਂ, ਸ਼ਾਮ ਵਾਲੀ ਵੀ ਪੀਣ ਲੱਗ ਗਈ ਹਾਂ। ਇਹ ਪਤਾ ਨਹੀਂ ਕਿਸ ਸੁਬਾਹ ਨਹੀਂ ਪੀਂਦੀ ਬਿਲਕੁਲ ਵੀ। ਚਾਹ ਬੰਦ ਕਰਨੀ ਪਊਗੀ ਸਹੀ ਮਾਇਨੇ ਦੇ ਵਿੱਚ ਨਾ। ਚਾਹ ਦੋ ਦੋ ਟਾਈਮ ਪੀਂਦੀ ਹਾਂ। ਸਵੈਟ ਆਇਆ ਪਿਆ ਨਾ ਪਸੀਨਾ। ਬਸ ਮੈਂ ਕਿਹਾ ਪਾਣੀ ਵਗੈਰਾ ਪੀਂਦੇ ਹਾਂ, then ਇਸ ਤੋਂ ਬਾਅਦ ਮੇਰਾ ਇਰਾਦਾ ਪਹਿਲਾਂ ਬੋਕਰ ਮਾਰਦੇ ਹਾਂ, ਬੋਕਰ ਮਾਰ ਕੇ ਵਾ ਐਕਸਰਸਾਈਜ਼ ਕਰਾਂਗੇ। ਹੁਣ ਬੈਠੀ ਮੰਮੀ ਧਾਰ ਕੱਢੀ ਜਾਂਦੀ ਹੈ। ਸੁਬਹ ਸੁਬਹ ਦਾ ਮੌਸਮ ਫਿਨਿਸ਼। ਚਲੋ ਜੀ, ਆਪਾਂ ਹੁਣ ਬੋਕਰ ਲਾਉਂਦੇ ਹਾਂ, ਉਹ ਤੋਂ ਬਾਅਦ ਆਪਾਂ ਕਰਾਂਗੇ ਐਕਸਰਸਾਈਜ਼।
ਤੇ ਲਓ ਜੀ, ਇੱਧਰ ਮੈਂ ਬੋਕਰ ਮਾਰ ਕੇ ਨਾ ਨਾਲ ਦੀ ਨਾਲ ਉੱਧਰ ਮੇਰੀ ਮਸ਼ੀਨ 'ਚ ਕੱਪੜੇ ਸੁੱਕੇ ਪਏ ਸੀ ਅਤੇ ਮੈਂ ਉੱਥੇ ਬੋਕਰ ਰੱਖ ਕੇ, ਇੱਕ ਤਾਂ ਬੋਕਰ ਤਾਂ ਢਿੱਲੀ ਹੋਈ ਪਈ ਸੀ ਅਤੇ ਮੰਮੀ ਕਹਿੰਦੇ ਮੈਂ ਬੰਨ੍ਹ ਦੂੰ ਚੰਗੀ ਤਰ੍ਹਾਂ, ਤਾਂ ਉੱਥੇ ਰੱਖ ਦੇ। ਅਤੇ ਮੈਂ ਉੱਥੇ ਰੱਖ ਕੇ ਅਤੇ ਉੱਧਰੋਂ ਲੈ ਆਈ ਕੱਪੜੇ ਸੁੱਕਣੇ ਪਾਉਣ ਵਾਲੇ। ਅਤੇ ਹੁਣ ਮੈਂ ਪਾ ਦੂੰਗੀ ਦਬਾ ਦਬ ਕੱਪੜੇ ਸੁੱਕਣੇ ਅਤੇ ਇਹ ਤੋਂ ਬਾਅਦ ਮੈਂ ਐਕਸਰਸਾਈਜ਼ ਵਗੈਰਾ ਕਰਨੀ ਆਪਦੀ, ਉਹ ਕਰਾਂਗੀ। ਤੇ ਲਓ ਜੀ, ਇੱਥੇ ਮੈਂ ਦਬਾ ਦਬ ਕੱਪੜੇ ਸੁੱਕਣੇ ਪਾ ਦੂੰਗੀ।
ਲਓ ਜੀ, ਆਪਾਂ ਵਰਕਆਊਟ ਕੰਪਲੀਟ ਕਰ ਲਿਆ। ਵਰਕਆਊਟ ਆਪਣਾ ਦਸ ਕੁ ਮਿੰਟ ਦਾ ਹੀ ਕਰਦੇ, ਬਹੁਤਾ ਨਹੀਂ ਕਰਦੇ, ਕਿਉਂਕਿ ਇੱਕ ਇੱਕ ਸੈੱਟ ਲਾਉਣਾ ਹੁੰਦਾ ਕੋਈ ਵੀ ਚੀਜ਼ ਆ। ਜਿਵੇਂ ਮੰਨ ਕੇ ਚਲੋ ਜੇ ਆਪਾਂ ਐਕਸਰਸਾਈਜ਼ ਅੱਜ ਕੀਤੀਆਂ ਨੇ ਪੰਜ ਅਤੇ ਸਭ ਪੰਜਾਂ ਦੇ ਇੱਕ ਇੱਕ ਲਗਾਇਆ, ਉਹ ਤਾਂ ਮੈਨੂੰ ਲੱਗਦਾ ਮੈਂ ਛੇ ਤੋਂ ਸੱਤ ਕੀਤੀਆਂ ਹੋਣੀਆਂ ਐਕਸਰਸਾਈਜ਼ਾਂ, ਸੱਤ ਕੁ ਕੀਤੀਆਂ, ਸੱਤਾਂ ਦੇ ਇੱਕ ਇੱਕ ਸੈੱਟ ਲਾਇਆ, ਤਾਂ ਕਰਕੇ ਦਸ ਮਿੰਟ ਲੱਗੇ। ਜੇ ਸੱਤਾਂ ਦੇ ਇੱਕ ਇੱਕ ਸੈੱਟ ਹੋਰ ਲਾਵਾਂਗੇ ਤਾਂ ਵੀਹ ਮਿੰਟ ਲੱਗਣਗੇ ਅਤੇ ਤਿੰਨ ਤਿੰਨ ਲਾਵਾਂਗੇ ਤਾਂ ਅੱਧਾ ਘੰਟਾ ਹੋ ਗਿਆ ਨਾ। ਸੋ ਇਸ ਪ੍ਰਕਾਰ ਅੱਧਾ ਘੰਟਾ ਬਹੁਤ ਹੁੰਦਾ। ਪਰ ਅੱਜ ਅਤੇ ਕੱਲ੍ਹ ਆਪਾਂ, ਕੱਲ੍ਹ ਸੱਚ ਦਸ ਮਿੰਟਾਂ ਦਾ ਕੀਤਾ ਸੀ, ਅੱਜ ਬਾਰਾਂ ਮਿੰਟ, ਦੋ ਦੋ ਮਿੰਟ ਵਧਾਵਾਂਗੇ ਆਪਾਂ, ਬਹੁਤੇ ਨਹੀਂ। ਚਲੋ ਸਬਜ਼ੀ ਬਣਾ ਕੇ ਫਿਰ ਨਹਾ ਕੇ ਪਾਠ ਕਰਾਂਗੇ। ਚਲੋ ਜੀ, ਸਬਜ਼ੀ ਧਰਦੇ ਆਪਾਂ ਅੱਜ। ਤੇ ਸਬਜ਼ੀ ਬਣਾਉਣ ਲੱਗੇ ਹਾਂ ਤੋਰੀਆਂ ਦੀ। ਮੈਂ ਕਹਿੰਦਾ ਫਿਰ ਸਬਜ਼ੀ ਤਾਂ ਬਣ ਜੂਗੀ, ਮੈਂ ਨਹਾ ਕੇ ਪਾਠ ਕਰ ਲਵਾਂਗੀ। ਤਾਂ ਚਲੋ ਜੀ, ਆਪਣੀ ਤੋਰੀਆਂ ਕੱਟੀਆਂ ਪਈਆਂ ਨੇ ਤੇ ਪਿਆਜ਼ ਵੀ ਕੱਟੇ। ਤੇਲ ਗਰਮ ਹੁੰਦਾ ਤੇ ਐਡ ਕਰਾਂਗੇ ਪਿਆਜ਼, ਤੇ ਥੋੜ੍ਹਾ ਮੈਂ ਨਾ ਟਮਾਟਰ ਕੱਟ ਲਾਂ ਮੈਂ ਕਿਹਾ। ਲਓ ਜੀ, ਟਮਾਟਰ ਵੀ ਮੈਂ ਕਹਿ ਤਾਂ ਸਕਦੇ ਦਿੰਦੀ ਮੈਂ ਨਹੀਂ ਲਿਆਉਣੀ, ਪਰ ਮੈਂ ਲੈ ਆਉਂਦੀ। ਕਿਉਂ? ਕਿਉਂਕਿ ਨਾ ਟਮਾਟਰ ਬਿਨਾਂ ਮੈਨੂੰ ਮਜ਼ਾ ਘੱਟ ਆਉਂਦਾ ਕੋਈ ਵੀ ਸਬਜ਼ੀ ਬਣਾਉਣ 'ਚ, ਖੱਟ ਮਿੱਠੀ ਬਣਦੀ। ਲਓ ਜੀ, ਤੇਲ ਉੱਧਰ ਹੋ ਗਿਆ ਗਰਮ ਤੇ ਆਪਾਂ ਦਵਾ ਦਵ ਪਾ ਦਈਏ ਜੀ। ਲਓ ਜੀ, ਟਾਈਮ ਸਾਢੇ ਛੇ ਹੋਣ ਵਾਲੇ ਸੀਗੇ ਤੇ ਮੈਂ ਨਹਾ ਕੇ ਕਰਦੀ ਹਾਂ ਪਾਠ। ਆਰਾਮ ਨਾਲ ਬਹਿ ਕੇ ਕਰਾਂਗੇ, ਹੁਣ ਕੋਈ ਕਾਹਲ ਨਹੀਂ ਆਪਾਂ ਨੂੰ। ਸੱਤ ਵਜੇ ਤੱਕ ਅੱਧਾ ਘੰਟਾ ਫਰੀ ਹਾਂ ਆਪਾਂ, ਨਹਾ ਕੇ ਪਾਠ ਕਰ। ਤੇ ਚਲੋ ਜੀ, ਮਿਲਦੇ ਹਾਂ, ਨਹਾ ਧੋ ਕੇ ਕਰਦੇ ਹਾਂ ਪਾਠ, ਇਹ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਫਿਰ।
ਤੇ ਲਓ ਜੀ, ਹੁਣ ਟਾਈਮ ਹੋ ਗਿਆ ਨਹਾ ਧੋ ਕੇ ਪਾਠ ਕਰਨ ਦਾ, ਤੇ ਮੈਂ ਸਬਜ਼ੀ ਧਰ ਰਹੀ ਸੀ ਤੇ ਮੈਂ ਕਹਿੰਦਾ ਓਨਾ ਚਿਰ ਸਬਜ਼ੀ ਬਣ ਜੂ ਤੇ ਮੈਂ ਕਰਦੀ ਪਾਠ। ਲਓ ਜੀ, ਕਰਦੇ ਪਾਠ ਤੇ ਮਿਲਾਂਗੇ ਨਵੀਂ ਵੀਡੀਓ।
ਤੇ ਲਓ ਜੀ, ਪਾਠ ਹੋ ਗਿਆ ਆਪਣਾ ਤੇ ਚੁੱਲ੍ਹੇ ਤੇ ਬਲਦੀ ਅੱਗ ਤੇ ਮੈਟ ਲੈ ਕੇ ਗਏ ਆਪਾਂ ਤੇ ਰੋਟੀ ਬਣਾਵਾਂਗੇ ਹੁਣ। ਸਬਜ਼ੀ ਹਜੇ ਬਣੀ ਜਾਂਦੀ ਹੈ, ਕਿਉਂਕਿ ਨਾ ਮੈਟ ਤੇ ਫਿਰ ਜੱਪ ਵੀ ਬੈਠ ਜਾਂਦਾ, ਮੈਟ ਹੀ ਵਿਛਾਉਣਾ ਪੈਂਦਾ ਆਪਾਂ ਨੂੰ। ਤੇ ਵਿੱਚ ਪਾਵਾਂਗੇ ਦੁੱਧ।
ਦੁੱਧ ਤਾਂ ਗਰਮ ਕਰਨਾ ਪੈਣਾ, ਜਵਾਲਾ ਆਇਆ ਨਹੀਂ ਇੱਧਰ। ਲਓ ਜੀ, ਬਣ ਗਿਆ। ਲਓ ਜੀ, ਆਪਾਂ ਰੋਟੀ ਦੇ ਕੇ ਆਈਏ। ਚੁੱਲ੍ਹੇ ਦੀ ਇਹਨੂੰ ਪਸੰਦ ਨਹੀਂ ਆਈ ਮੈਨੂੰ ਲੱਗਦਾ ਨਾ ਸ਼ਾਇਦ। ਚੁੱਲ੍ਹੇ ਦੀ ਵਧੀਆ ਲੱਗਦੀ ਰੋਟੀ ਤੈਨੂੰ? ਹੈਂ? ਮੈਨੂੰ ਲੱਗਦਾ ਚੁੱਲ੍ਹੇ ਦੀ ਰੋਟੀ ਨਿਕਲਦੀ ਵੀ ਨਹੀਂ ਖਾਧੀ ਨਾ। ਲੈ ਫੜ। ਮਾਰਦੀ ਲੈ, ਇੱਕ ਤਾਂ ਰੋਟੀ ਪਾਣੀ ਇੱਕ ਮਾਰਦੀ। ਲੈ ਮੱਝ ਨੂੰ ਖਵਾ ਦਿੰਦੇ ਆਪਾਂ। ਲੈ ਮੱਝ, ਆ ਤਾਂ ਵਧੀਆ ਚਮਕੀ ਖੜੀ ਅਗਲੀ। ਹਾਂ, ਸਿਆਣੀ ਆ। ਕੁੰਡੇ ਵੀ ਧੋਣ ਵਾਲੇ ਆ ਮੇਰੇ। ਤੇ ਆ ਪੁਦੀਨਾ ਦੇਖੋ ਆਪਣੇ ਕਿੰਨਾ ਸੋਹਣਾ ਲੱਗਾ। ਸਾਡੇ ਤਾਂ ਪੁਦੀਨਾ ਲੱਗੇ ਹੀ ਰਹਿੰਦਾ, ਮੈਨੂੰ ਲੱਗਦਾ ਸਦਾ ਬਹਾਰ ਹੀ ਰਹਿੰਦਾ। ਤੇ ਦੇਖਾਂਗੇ ਅੱਜ ਜੇ ਟਾਈਮ ਹੋਇਆ ਤਾਂ ਚਟਨੀ ਦੀ ਰੈਸਪੀ ਸ਼ੂਟ ਕਰ ਲਾਂਗੇ ਆਪਾਂ। ਚਲੋ ਜੀ, ਆਪਣੇ ਕੰਮ ਵੈਸੇ ਓਵਰਆਲ ਸਭ ਨਾਲ ਨਿਬੜ ਗਏ, ਪਰ ਮੈਂ ਅੱਜ ਬ੍ਰੇਕਫਾਸਟ ਵਿੱਚ ਰੋਟੀ ਨਹੀਂ ਖਾਣੀ ਤੇ ਨਾ ਹੀ ਮੈਂ ਬਣਾਈ ਆਪਦੀ, ਕਿਉਂਕਿ ਜੇ ਮੈਂ ਬਣਾ ਲੈਂਦੀ ਫਿਰ ਮੈਂ ਖਾਣੀ ਸੀ। ਸੋ ਆਪਾਂ ਖਾਣਾ ਅੱਜ ਚਿੱਲਾ, ਤੇ ਚਿੱਲਾ ਬਣਾਵਾਂਗੇ ਆਪਾਂ ਠਹਿਰ ਕੇ ਜੀ, ਅਜੇ ਨਹੀਂ ਖਾਂਦੇ ਆਪਾਂ, ਕਿਉਂਕਿ ਟਾਈਮ ਹੀ ਸਾਢੇ ਸੱਤ ਹੋਇਆ। ਆਪਾਂ ਬ੍ਰੇਕਫਾਸਟ ਕਰਾਂਗੇ ਘੱਟੋ ਘੱਟ ਅੱਠ ਵਜੇ। ਸੋ ਉਦੋਂ ਪਹਿਲਾਂ ਬੈਟਰ ਤਿਆਰ ਕਰਕੇ ਰੱਖ ਦਿੰਦੇ ਆ ਤੇ ਫਿਰ ਬਣਾ ਲਾਂਗੇ ਆਪਾਂ ਨਾ। ਚਲੋ ਇੱਦਾਂ ਕਰਦੇ ਹਾਂ ਜੀ, ਆਪਾਂ ਬੈਟਰ ਤਿਆਰ ਕਰਦੇ ਹਾਂ ਚਿੱਲੇ ਦਾ। ਭਾਂਡਾ ਲੈ ਲਿਆ, ਇਹ 'ਚ ਪਾਵਾਂਗੇ ਵੇਸਣ, ਪਾਵਾਂਗੇ ਪਿਆਜ਼ ਤੇ ਟਮਾਟਰ ਕੱਟੇ ਹੋਏ ਆਪਾਂ। ਲਓ ਜੀ, ਇਹਦੇ ਵਿੱਚ ਮਸਾਲੇ ਪਾਵਾਂਗੇ ਆਪਾਂ, ਜੀਰਾ, ਨਮਕ, ਮਿਰਚ, ਹਲਦੀ। ਚਲੋ ਜੀ, ਇਹ ਆਪਣਾ ਬੈਟਰ ਤਿਆਰ ਹੋ ਗਿਆ ਮਤਲਬ।
ਨਾ ਬਾਹਲਾ ਪਤਲਾ ਹੋਵੇ ਤੇ ਨਾ ਬਾਹਲਾ ਗਾੜਾ ਹੋਵੇ ਪੇਸਟ ਇਹਦਾ। ਇਹਦੇ ਵਿੱਚ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਜੇ ਤੁਸੀਂ, ਸ਼ਿਮਲਾ ਮਿਰਚ ਪਾਉਣੀ ਹੈ ਜਾਂ ਕੋਈ ਹੋਰ ਹੈ ਨਾ ਸਬਜ਼ੀ, ਗਾਜਰ ਪਾਉਣੀ ਹੈ, ਕੁਛ ਵੀ ਐਡ ਕਰ ਸਕਦੇ ਆਪਾਂ ਇਹਦੇ ਵਿੱਚ। ਲਓ ਜੀ, ਇਹਨੂੰ ਨਾ ਇੱਦਾਂ ਹੀ ਰੱਖ ਦਿੰਦੀ ਮੈਂ ਤੇ ਦਸ ਪੰਦਰਾਂ ਮਿੰਟ ਇੱਦਾਂ ਹੀ ਰੱਖ ਦਾਂਗੇ, ਫਿਰ ਆਪਾਂ ਬਣਾ ਲਾਂਗੇ। ਵੇਸਣ ਮੰਗਾਵਾਂਗੇ, ਵੇਸਣ ਮੁੱਕ ਚੱਲਿਆ ਆਪਣਾ ਸਮਾਨ ਚੱਕ। ਲਓ ਜੀ, ਤਵਾ ਹੋ ਗਿਆ ਗਰਮ, ਹਲਕਾ ਜਿਹਾ ਤੇਲ, ਵੈਸੇ ਤਾਂ ਪਾਉਣ ਦੀ ਤੇ ਲੋੜ ਵੀ ਨਹੀਂ ਹੁੰਦੀ ਗੀ, ਪਰ ਆਪਾਂ ਘਿਓ ਪਾ ਲੈਂਦੇ ਹਾਂ ਹਲਕਾ ਜਿਹਾ। ਲਓ ਜੀ, ਗਰਮ ਹੋ ਗਿਆ ਤਵਾ, ਹੁਣ ਆਪਾਂ ਬੈਟਰ ਪਾਵਾਂਗੇ ਉੱਤੇ। ਡਾਈਟ ਵਿੱਚ ਇੰਕਲੂਡ ਕੀਤਾ ਹੋਇਆ ਮੈਂ ਚਿੱਲਾ। ਚਿੱਲੇ ਤੇ ਮੈਂ ਜਿੰਨੇ ਵੀ ਦੇਖੇ ਆ ਨਾ, ਮੰਨ ਕੇ ਚਲੋ ਮੈਨੂੰ ਪਤਾ ਹੀ ਹੈ ਜਿੰਨੀ ਜਿਹੜਾ ਚਿੱਲਾ ਹੁੰਦਾ ਨਾ, ਇਹ ਤਾਂ ਕੋਈ ਵੀ ਆਪਾਂ ਡਾਈਟ ਲੈਂਦੇ, ਕਿਸੇ ਡਾਈਟੀਸ਼ੀਅਨ ਤੋਂ ਡਾਈਟ ਲੈਂਦੇ ਆ ਜਾਂ ਵੈਸੇ ਵੀ, ਉਹ 'ਚ ਨਾ ਚਿੱਲਾ ਤਾਂ ਦਿੰਦੇ ਹੀ ਦਿੰਦੇ ਆ ਵਿਦ ਵੈਜਿਸ ਬਣਾ ਵਿੱਚ ਪਾ ਕੇ। ਤੁਸੀਂ ਚਿੱਲਾ ਵੇਸਣ ਦਾ ਬਣਾ ਲਓ, ਓਟਸ ਦਾ ਬਣਾ ਲਓ। ਓਟਸ ਦਾ ਪਰ ਉੱਦਣ ਮੇਰੇ ਤੋਂ ਬਣਿਆ ਨਹੀਂ ਸੀ, ਮੈਂ ਬਣਾਇਆ ਸੀ ਓਟਸ ਦਾ ਚਿੱਲਾ, ਬਟ ਇੱਕ ਵਾਰੀ ਹੋਰ ਟਰਾਈ ਕਰਾਂਗੇ, ਨਾ ਬਣੇ ਤਾਂ ਫਿਰ ਕੀ। ਉਹ ਮੇਰਾ ਓਟਸ ਸਾਰੇ ਨਾ ਕਰੇ ਹੋਏ ਪਏ ਆ, ਪੀਸੇ ਪਏ ਆ, ਤੇ ਇੱਕ ਵਾਰੀ ਆਪਾਂ ਹੋਰ ਟਰਾਈ ਕਰਾਂਗੇ, ਕੀ ਪਤਾ ਬਣ ਹੀ ਜਾਵੇ ਨਾ। ਉੱਦਣ ਪਰ ਬਣਿਆ ਨਹੀਂ ਸੀ, ਉੱਦਣ ਮੈਂ ਨਾ ਵੇਸਣ ਦੇ ਵਿੱਚ ਮਿਕਸ ਕਰਿਆ ਸੀ। ਸੋ ਆਪਾਂ ਇੱਕ ਵਾਰ ਦੁਬਾਰਾ ਟਰਾਈ ਕਰਕੇ ਦੇਖਾਂਗੇ ਕਿਸੇ ਦਿਨ ਕਿ ਬਣਦਾ ਕਿ ਨਹੀਂ। ਨਹੀਂ ਫਿਰ ਹੁਣ ਬੈਟਰ ਪਿਆ ਮੇਰੇ ਕੋਲ ਨਾ ਚਿੱਲੇ ਦਾ, ਸੋ ਨਹੀਂ ਫਿਰ ਆਪਾਂ ਉਹਨੂੰ ਹੋਰ ਕਿਸੇ ਰੈਸਪੀ ਦੇ ਵਿੱਚ ਪਾ ਲਾਂਗੇ, ਜਿਵੇਂ ਆਪਾਂ ਕੋਈ ਹੋਰ ਰੈਸਪੀ ਬਣਾਉਂਦੇ ਹਾਂ, ਟਿੱਕੀਆਂ ਵਗੈਰਾ ਜਾਂ ਕੋਈ ਹੋਰ ਆਈਟਮ ਬਣਾਉਂਦੇ ਹਾਂ। ਨਹੀਂ ਫਿਰ ਉਸ ਆਟੇ ਨੂੰ ਉਹਦੇ ਵਿੱਚ ਪਾ ਕੇ ਆਪਾਂ ਖਤਮ ਤਾਂ ਕਰਨਾ ਹੀ ਆ, ਕਿਉਂਕਿ ਆਪਾਂ ਰੈਡੀ ਕਰਕੇ ਰੱਖਿਆ ਹੋਇਆ। ਲਓ ਜੀ, ਆ ਚੱਕੋ। ਹੁਣ ਇਹਨੂੰ ਆਪਾਂ ਚੱਲਣ ਦਿੰਦੇ ਹਾਂ ਸਿਮ ਤੇ। ਚਿੱਲਾ ਹੈ ਨਾ ਜਿਹੜਾ ਆਪਾਂ, ਵੈਸੇ ਮੈਂ ਤਾਂ ਲਿਆ ਦਹੀਂ ਲਿਆ, ਲੱਸੀ ਨਹੀਂ ਲਈ ਹੈ, ਨਾਲ ਥੋੜ੍ਹੀ ਜਿਹੀ ਬੂੰਦੀ ਵਾਲਾ ਰਾਇਤਾ ਲਿਆ ਤੇ ਉਹ ਲਿਆ, ਲੱਸੀ ਲਈ ਤੇ ਪੋਹਾ ਦੋ ਲਏ ਚਿੱਲੇ। ਇਹ ਚਿੱਲੇ ਤੁਸੀਂ ਜ਼ਰੂਰੀ ਨਹੀਂਗਾ ਕਿ ਤੁਸੀਂ ਦਹੀਂ ਲੱਸੀ ਨਾਲ ਹੀ ਖਾਣੇ ਆ, ਤੁਸੀਂ ਸੌਸ ਦੇ ਨਾਲ ਵੀ ਖਾ ਸਕਦੇ ਹੋ, ਚਾਹ ਦੇ ਨਾਲ ਵੀ ਖਾ ਸਕਦੇ ਹੋ ਨਾ ਤੁਸੀਂ। ਜ਼ਰੂਰੀ ਨਹੀਂ ਤਾਂ ਤੁਹਾਨੂੰ ਤੁਹਾਡੇ ਤੇ ਜਿਹੜੀ ਲਸ ਉਹਦੀ ਪੁਦੀਨੇ ਦੀ ਤੇ ਨਾ ਉਹਦੀ ਉਹਦੇ ਨਾਲ ਵੀ ਤੁਸੀਂ ਇਹਨੂੰ ਖਾ ਸਕਦੇ ਹੋ ਕੱਲੀ ਨੂੰ। ਲਓ ਜੀ, ਜਪਜੋਤ ਵੀ ਆ ਗਿਆ। ਦੋ ਚੁੰਡੀਆਂ ਕਰਕੇ ਤੁਹਾਨੂੰ ਦੱਸੇ, ਚੁੰਡੀਆਂ ਆਪਾਂ ਤਾਂ ਕਰੀਆਂ ਤੇ ਗਿੱਚੀ 'ਚ ਨਾ ਵਾਲ ਸਿਰੇ ਧੋ ਨਹਾ ਕੇ ਆਇਆ ਜਦੋਂ ਪਾਪਾ ਨਾਲ ਸਾਰੇ ਗਿੱਲੇ ਕਰ ਲਿਆ ਨੇ, ਗਿੱਚੀ ਸਾਰੀ ਗਿੱਲੀ ਹੋਈ ਪਈ ਆ। ਸੋ ਅੱਜ ਹੈਗਾ ਵੀਰਵਾਰ, ਨਹੀਂ ਮੈਂ ਵਾਸ਼ ਕਰ ਦਿੰਦੀ। ਤੇ ਫਿਰ ਮੈਂ ਇੱਕ ਟ੍ਰਿਕ ਲਾਈ, ਮੈਂ ਕਿਹਾ ਐਂ ਕਰ ਮਾੜਾ ਤੂੰ ਨਾ ਦੋ ਚੁੰਡੀਆਂ ਕਰ ਦੇ ਜਿਵੇਂ ਕੁੜੀਆਂ ਨੇ ਕਰੀ ਦੀਆਂ, ਤੇ ਦੋ ਕੁੜੀਆਂ ਵਾਂਗੂ ਚੁੰਡੀਆਂ ਕਰਕੇ ਤੇ ਵਾਲ ਪਿਛਲੀ ਸਾਰੀ ਗਿੱਚੀ ਜਿਹੜੀ ਇਹਦੀ ਸੁੱਕ ਜੂਗੀ, ਤਾਂ ਕਰਕੇ ਇਹਦੇ ਦੋ। ਤੇ ਹਾਂਜੀ, ਜੇਕਰ ਤੁਸੀਂ ਮੰਨ ਕੇ ਚਲੋ ਟੇਸਟ ਕਰਦੇ ਆਪਾਂ ਪਹਿਲਾਂ।
ਮੰਮਾ ਦਾ ਪੈਨੀ।
ਮੰਮਾ ਦਾ ਪਾਣੀ, ਮੰਮਾ ਦਾ ਪਾਣੀ।
ਜੱਪ ਬੇਟਾ, ਇਦਾਂ ਨਹੀਂ ਬੋਲਦੇ। ਚਲੋ ਜੀ, ਜਿਹੜਾ ਟੇਸਟ ਹੈ ਬਿਲਕੁਲ ਘੈਂਟ, ਟੇਸਟ ਬਹੁਤ ਵਧੀਆ। ਤੇ ਬਾਕੀ ਜੇ ਤਾਂ ਤੁਸੀਂ ਇਹਨੂੰ ਖਾਓਗੇ ਹਨਾ ਚਟਨੀ ਨਾਲ, ਉਹਦਾ ਡਿਫਰੈਂਟ ਟੇਸਟ ਆਊਗਾ ਤੁਹਾਨੂੰ।
ਮੰਮਾ ਤੇ
ਚਟਨੀ ਨਾਲ ਹੋਰ ਟੇਸਟ ਆਊਗਾ, ਇਹਦੇ ਨਾਲ ਹੋਰ ਆਊਗਾ, ਅਲੱਗ-ਅਲੱਗ ਆਊਗਾ ਟੇਸਟ ਸਾਰਾ। ਲਓ, ਪੜ੍ਹ ਲਓ ਆਪੇ, ਬਣਾਈ ਚਲੋ ਵੀਡੀਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਰੋ।
ਥਿੱਤੀਆ।
ਕਿਵੇਂ ਹੋ?
ਸੈਵਨ।
ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਆ?
ਦਾ ਪਾ। ਪਾਪਾ, ਮੈਂ ਦੋ ਦੋ ਮੈਂ ਮੈਂ Okay, bye bye. Okay, bye bye. Ten, hi, T T O T T. Num num. It two, it two, it two, it two. ਦੇਖਿਆ? Hello, friends. Stop it. Stop it. Me, no, the ade.
ਬਣਾ ਬਣਾ।
Ayo, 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 papa. Papa. Hello, Papa. Hello, Papa. Hello, Papa. Hello, Papa. ਅਰੇ, ਦੂਰ ਆ ਰੇ। ਮੈਨੂੰ ਤੀਜੀ, ਮੈਨੂੰ ਦੱਬੇ। ਮੰਮਾ, ਇਹ ਬੰਦ।
ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਟਾਈਮ ਹੋ ਗਿਆ ਪੰਜ ਵੱਜ ਕੇ ਵੀਹ ਮਿੰਟ ਤੇ ਆਪਾਂ ਨਾ ਦਵਾ ਦਵ ਕਰ ਲਈ ਐਕਸਰਸਾਈਜ਼, ਤੇ ਕਿਉਂਕਿ ਟਿਊਸ਼ਨ ਪੜ੍ਹਾ ਲਈ ਸੀ ਤਿੰਨ ਤੋਂ ਪੰਜ, ਸੋ ਆਪਾਂ ਹੁਣ ਫ੍ਰੀ ਆ। ਨਾ ਹੈ ਨਹੀਂ ਮੰਮੀ, ਹੈ ਨਹੀਂ, ਪੂਰੇ ਹੈ ਨਹੀਂ।
ਤੇ ਮੈਂ ਕਹਿੰਦਾ ਅੱਧਾ ਅੱਧਾ ਖਿੱਚ ਕੇ ਕਰ ਲਈਏ ਅੱਧਾ ਘੰਟਾ ਵਾਕ, then ਆਪਾਂ ਇਸ ਤੋਂ ਬਾਅਦ ਕਿਤੇ ਜਾਣਾ ਵੀ ਹੈ ਤੇ ਆਪਾਂ ਰੈਡੀ ਵੀ ਹੋਵਾਂਗੇ।
ਮਮਾ ਮਮਾ।
ਹਾਂਜੀ, ਇਸ ਵਲੌਗ ਮਾਰਨਿੰਗ ਜਿਹੜਾ ਸ਼ੂਟ ਕੀਤਾ ਸ਼ੂਟ ਕੀਤਾ ਬਸ, ਉਸ ਤੋਂ ਬਾਅਦ ਕੋਈ ਸ਼ੂਟ ਨਹੀਂ ਹੋਇਆ ਆਪਣਾ, ਉਸ ਤੋਂ ਬਾਅਦ ਕੋਈ ਸ਼ੂਟ ਨਹੀਂ ਹੋਇਆਗਾ। ਕੂਲਰ ਸਾਫ਼ ਹੋਈ ਜਾਂਦਾ। ਤੇ ਨਾ ਬਸ ਅੱਜ ਕੁਛ ਡੇ ਵੀ ਨਾ ਠੀਕ ਚੱਲ, ਬਾਹਲਾ ਵਧੀਆ ਵੀ ਨਹੀਂ ਕਹਿ ਸਕਦੇ ਅੱਜ, ਕਿਉਂਕਿ ਸਿਰ ਜਿਹਾ ਦੁਖਣ ਲੱਗ ਗਿਆ ਸੀ। ਸੋ ਕੇ ਉੱਠੇ ਨਾ ਸਿਰ ਦੁਖਣ ਲੱਗ ਗਿਆ, ਬਸ ਉੱਠ ਕੇ ਗੋਲੀ ਲੈ ਕੇ ਚਾਹ ਪੀ ਲਈ। ਤੇ
ਮੈਨੂੰ
ਕੀ ਆ
ਮੈਨੂੰ
ਕੀ ਤੁਸੀਂ ਹੈਗੇ ਹੋ ਵੇਖੋ,
ਮੈਨੂੰ ਮੈਨੂੰ
ਮੈਨੂੰ ਰੋਣ ਲੱਗ ਗਿਆ, ਕਹਿੰਦਾ ਮੈਂ ਭੱਜਦਾ ਤੁਸੀਂ ਮੇਰੇ ਮਗਰ ਆਓ, ਮੈਨੂੰ ਇਹ ਮੇਰਾ ਨਾਗਾ ਨਾ ਪੈ ਜੇ। ਤੇ ਅੱਜ ਆਪਾਂ ਉਹ ਕਲਿੱਪ ਐਡ ਔਨ ਜ਼ਰੂਰ ਕਰਾਂਗੇ, ਕਿਉਂਕਿ ਵਲੌਗ ਲੰਮਾ ਹੋ ਜਾਂਦਾ, ਇਸ ਕਰਕੇ ਨਾ ਐਡ ਹੀ ਨਹੀਂ ਹੋਈ ਜਾਂਦੀਆਂ ਕਈ ਗੱਲਾਂ। ਸੋ ਉੱਦਣ ਬੱਚਿਆਂ ਲਈ ਕਲਿੱਪਸ ਰਹਿੰਦੀ ਹੈ ਜੀ ਆਪਣੀ ਪਾਉਣ ਲਈ, ਇਸ ਵਲੌਗ ਦੇ ਨਾਲ ਐਡ ਕਰ ਦਾਂਗੇ ਆਪਾਂ। ਤੇ ਲਓ ਜੀ, ਬੱਚੇ ਕਹਿੰਦੇ ਸਾਨੂੰ ਵੀ ਵਲੌਗ ਦੇ ਵਿੱਚ ਲਾਓ। ਸੇ ਹੈਲੋ। ਹੈਲੋ। ਲਓ ਜੀ, ਬੱਚੇ ਕਹਿੰਦੇ ਸਾਨੂੰ ਵੀ ਵਲੌਗ ਦੇ ਵਿੱਚ ਲੈ ਲਓ। ਤੇ ਮੈਂ ਕਿਹਾ ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਸਾਡੇ YouTube channel Manpreet Brar vlogs ਤੇ। ਤੇ ਲਓ ਜੀ, ਆਪਾਂ ਜਾ ਰਹੇ ਹਾਂ ਕਿਤੇ, ਜਿੱਥੇ ਜਾਵਾਂਗੇ ਤੁਹਾਨੂੰ ਦਿਖਾਵਾਂਗੇ, ਹਨਾ। ਸੋ ਟਾਈਮ ਹੋ ਗਿਆ I think ਸਵਾ ਛੇ ਵਜੇ ਦਾ। ਤੁਹਾਨੂੰ ਪਤਾ ਆਪਾਂ ਵਾਕ ਵਗੈਰਾ ਕੰਪਲੀਟ ਕਰ ਗਏ ਆਏ ਆਪਦਾ ਸਾਰਾ ਕੰਮ। ਫਿਰ ਮੈਨੂੰ ਨਾ ਇੱਦਾਂ ਹੁਣ ਫੀਲ ਹੁੰਦਾ ਕਿ ਜਿਵੇਂ ਨਾਗਾ ਪਾ ਲਾਂ ਨਾ, ਚਲੋ ਉਹ ਗੱਲ ਵੱਖਰੀ, ਕਿਤੇ ਟਾਈਮ ਜੇ ਨਹੀਂ ਹੈਗਾ ਤਾਂ ਨਾ ਨਾਗਾ ਪੈ ਜੇ, ਉਹ ਇੱਕ ਚੀਜ਼ ਵੱਖਰੀ ਹੈ। ਜਦੋਂ ਆਪਾਂ ਜਾਣ ਕੇ ਕੰਮ ਕਰੀਏ, ਟਾਈਮ ਹੈਗਾ ਪਰ ਜਾਣ ਕੇ ਨਾ ਕੰਮ ਕਰੀਏ, ਸੋ ਉਹ ਚੰਗੀ ਗੱਲ ਨਹੀਂ ਹੁੰਦੀ। ਸੋ ਆਪਾਂ ਟਿਊਸ਼ਨ ਪੜ੍ਹਾ ਕੇ ਵੈਸੇ ਸਵਾ ਕੁ ਪੰਜ ਵਜੇ ਫ੍ਰੀ ਹੋ ਗਏ ਸੀ, ਕਿਉਂਕਿ ਤਿੰਨ ਵਜੇ ਬੱਚੇ ਬੁਲਾਏ ਸੀ। ਤੇ ਉਦੋਂ ਬਾਅਦ ਫਿਰ ਮੈਂ ਜਪ ਨੂੰ ਨਵਾ ਧਵਾ ਕੇ ਰੈਡੀ ਕਰਕੇ ਸਾਢੇ ਕੁ ਪੰਜ ਨੂੰ ਫ੍ਰੀ ਕਰ ਨਾ ਪੰਜ ਵੀਹ ਤੱਕ ਫ੍ਰੀ ਫਰੂ ਕਰਤਾ ਸੀ ਮੈਂ ਨਵਾ ਧਵਾ ਕੇ। ਤੇ then ਉਦੋਂ ਬਾਅਦ ਮੈਂ ਛੇ ਵਜੇ ਤੱਕ ਵਾਕ ਵਗੈਰਾ ਕੰਪਲੀਟ ਕਰ ਲਈ ਸੀ ਅੱਧਾ ਘੰਟਾ। ਤੇ then ਉਦੋਂ ਬਾਅਦ ਰੈਡੀ ਹੋ ਕੇ ਤੇ ਬਸ ਕੱਪੜੇ ਪਾਉਣੇ ਸੀ ਨਹਾ ਕੇ, ਤੇ ਰੈਡੀ ਹੋ ਕੇ ਤੇ ਆਪਾਂ ਚੱਲ ਪਏ ਸੀ। ਤੇ ਚਲੋ ਜੀ, ਆਪਾਂ ਸਵਾ ਛੇ ਹੋ ਗਏ, ਆਪਾਂ ਪਹੁੰਚ ਚੱਲੇ ਆ। ਤੇ ਆਪਾਂ ਚੱਲੇ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਸੀ। ਬਾਬਾ ਜੀ ਵਧੀਆ ਲੱਗਦੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਨੈਕਸਟ ਵਲੌਗ ਦੇ ਨਾਲ।